ਹੁਣ ਜਿਵੇਂ ਆਪਾਂ ਰੁਜ਼ਗਾਰ ਦੀ ਗੱਲ ਕਰੀਏ ਜੀ, ਚੱਢਾ ਸਾਹਿਬ ਦੇ ਯਤਨਾਂ ਦੇ ਨਾਲ ਫੈਕਟਰੀ ਦੇ ਵਿੱਚ ਲੋਕਲ ਪਿੰਡਾਂ ਦੇ ਬੰਦਿਆਂ ਨੂੰ ਬਹੁਤ ਕਾਫੀ ਬੰਦੇ ਜਿਨ੍ਹਾਂ ਨੂੰ ਇੱਥੇ ਰੁਜ਼ਗਾਰ ਮੁਹੱਈਆ ਹੋਇਆ, ਜੋ ਅੱਜ ਤੱਕ ਕੋਈ ਸਰਕਾਰ ਨੇ ਨਹੀਂ ਕਰਿਆ, ਕਿਸੇ ਨੇ ਧਿਆਨ ਨਹੀਂ ਦਿੱਤਾ ਜੀ ਇਸ ਵੱਲ। ਦੂਜੀ ਗੱਲ ਹੈ,
ਜੋ ਕਿ ਦਿਨੇਸ਼ ਚੱਢਾ ਜੀ ਨੇ ਇਹਨਾਂ ਦਾ ਉਤਰ ਨਹੀਂ ਦਿੱਤਾ ਇਹਨਾਂ ਨੂੰ ਖਰੇ ਦੇ ਵਿੱਚ, ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਜੀ। ਇਹ ਉਹਨਾਂ ਕਰਕੇ ਖਿਜੇ ਫਿਰਦੇ, ਹੁਣ ਕੁਛ ਕੁਛ ਬੋਲਦੇ ਫਿਰਦੇ, ਇਲਾਕਾ ਵਾਸੀਆਂ ਨੂੰ ਗੁੰਮਰਾਹ ਕਰਦੇ ਆ। ਇਲਾਕਾ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਇਹਨਾਂ ਦੇ ਚੱਕਰ ਹੀ ਦਾ
ਰਜਿਸਟਰ। ਹਾਂਜੀ।
ਹੁਣ ਜਿਵੇਂ ਆਪਾਂ ਰੁਜ਼ਗਾਰ ਦੀ ਗੱਲ ਕਰੀਏ ਜੀ, ਚੱਢਾ ਸਾਹਿਬ ਦੇ ਯਤਨਾਂ ਦੇ ਨਾਲ ਫੈਕਟਰੀ ਦੇ ਵਿੱਚ ਲੋਕਲ ਪਿੰਡਾਂ ਦੇ ਬੰਦਿਆਂ ਨੂੰ ਬਹੁਤ ਕਾਫੀ ਬੰਦੇ ਜਿਨ੍ਹਾਂ ਨੂੰ ਇੱਥੇ ਰੁਜ਼ਗਾਰ ਮੁਹੱਈਆ ਹੋਇਆ, ਜੋ ਅੱਜ ਤੱਕ ਕੋਈ ਸਰਕਾਰ ਨੇ ਨਹੀਂ ਕਰਿਆ, ਕਿਸੇ ਨੇ ਧਿਆਨ ਨਹੀਂ ਦਿੱਤਾ ਜੀ ਇਸ ਵੱਲ। ਦੂਜੀ ਗੱਲ ਹੈ, ਹੁਣ ਜਿਹੜੇ ਧਰਨਾਕਾਰੀ ਹੈ ਜੀ, ਜਦੋਂ ਤਾਂ ਇਹ ਸਾਡੇ ਇਸ ਏਰੀਏ 'ਚ ਹੁੰਦੇ, ਅੰਬੂਜਾ ਦੇ ਏਰੀਏ 'ਚ, ਲੋਹਗੜ੍ਹ ਫਿੱਡੇ ਲਾ ਲਓ ਤੁਸੀਂ, ਲਾਗ ਪਾਸ ਦੇ ਜਿੰਨੇ ਸਾਡੇ ਪਿੰਡ ਆ ਜੀ, ਇੱਥੇ ਤਾਂ ਇਹ ਪ੍ਰਚਾਰ ਇਹ ਕਰਦੇ ਫਿਰੀ ਜਾਂਦੇ ਨੇ ਵੈਨ ਤੇ ਸਪੀਕਰ ਲਾ ਕੇ ਕਾਰ ਤੇ ਜੀ ਵੀ ਝਾੜੂ ਨੂੰ ਵੋਟ ਨਾ ਪਾਓ ਜੀ, ਝਾੜੂ ਨੂੰ ਵੋਟ ਨਾ ਪਾਓ ਜੀ। ਜਦੋਂ ਇਹ ਸਰਸਾ ਨਦੀ ਟੱਪ ਜਾਂਦੇ ਆ ਜੀ, ਉੱਧਰ ਜਾ ਕੇ ਕਹਿੰਦੇ ਜੀ ਝਾੜੂ ਨੂੰ ਵੋਟ ਪਾਓ ਤੁਸੀਂ, ਝਾੜੂ ਨੂੰ ਵੋਟ ਪਾਓ ਜੀ। ਇਹਨਾਂ ਬੰਦਿਆਂ ਦਾ ਕੋਈ ਸਟੈਂਡ ਹੀ ਨਹੀਂ ਹੈ ਜੀ। ਇੱਥੇ ਗੱਲ ਕੁਝ ਹੋਰ ਕਹਿੰਦੇ, ਉਹੀ ਨਦੀ ਟੱਪ ਜਾਂਦੇ ਤਾਂ ਗੱਲ ਕੁਝ ਹੋਰ ਕਰਦੇ ਨੇ ਜੀ। ਇਹੋ ਜਿਹੇ ਬੰਦਿਆਂ ਦਾ ਕਿਆ ਸਟੈਂਡ ਹੈ ਜੀ? ਇਹ ਲੋਕਾਂ ਨੂੰ ਸਿਰਫ ਗੁੰਮਰਾਹ ਕਰਦੇ ਆਪਣੇ ਨਿੱਜੀ ਸਵਾਰਥ ਪੂਰੇ ਕਰਨ ਵਾਸਤੇ। ਇਹਨਾਂ ਦਾ ਇੱਕੋ ਇੱਕ ਮੰਤਵ ਆ ਵੀ ਸੁਆਹ ਦੀ ਪਰਚੀ ਲੱਗ ਜਾਵੇ ਕਿਸੇ ਤਰੀਕੇ, ਸੁਆਹ ਦੀ ਪਰਚੀ ਲਾਉਣ ਵਾਸਤੇ ਸਿਰਫ ਅੜੇ ਹੋਏ ਆ ਜੀ। ਹੁਣ ਜਿਵੇਂ ਇਹ ਧਰਨੇ ਦੇ ਵਿੱਚ ਜਿਹੜੇ ਕੁਝ ਬੰਦੇ ਚੰਦ ਬੈਠੇ ਆ, ਰਜਿੰਦਰ- ਜਦੋਂ ਧਰਨਾ ਇਹ ਸ਼ੁਰੂ ਹੋਇਆ ਸੀਗਾ ਤਾਂ ਲੋਕਲ ਪਿੰਡ ਸੀਗੇ, ਰਤਨਪੁਰਾ ਸੀ, ਦ- ਆਪਣਾ ਨੂਹੋਂ ਸੀਗਾ ਜੀ, ਉਹਨਾਂ ਪਿੰਡਾਂ ਦੀਆਂ ਦੋਨੇ ਸਰਪੰਚ ਸੀਗੀਆਂ। ਉਹਨਾਂ ਨੂੰ ਉਹਨਾਂ ਨੇ ਕਿਸੇ ਵੀ ਕਮੇ- ਕਮੇਟੀ ਦੇ ਵਿੱਚ ਜਿਹੜੀ ਵੀ ਇਹਨਾਂ ਨੇ ਆਪਣੀ ਚੁਣੀ ਮੈਂਬਰ ਤੱਕ ਨਹੀਂ ਲਿਆ ਜੀ।
ਤੇ ਹੁਣ ਜਿਹੜੇ ਧਰਨੇ ਦੇ ਵਿੱਚ ਕਹਿੰਦੇ ਵੀ ਉਹ ਤਾਂ ਅਹ, ਕਹਿੰਦੇ ਵੀ ਸਾਰਾ ਇਲਾਕਾ ਸਾਡਾ ਨਾਲ ਹੈਗਾ ਤੇ ਸਾਰੇ ਲੋਕ ਜਿਹੜੇ ਅਸੀਂ ਵੱਡਾ ਜਿਹੜਾ ਇਕੱਠ ਹੈਗਾ ਇੱਕੀ ਤਰੀਕ ਨੂੰ ਕਰਾਂਗੇ, ਕਿਉਂਕਿ ਸਾਰੇ ਪਿੰਡਾਂ ਦੇ ਲੋਕਾਂ ਦਾ ਸਾਨੂੰ ਜਿਹੜਾ ਭਰਪੂਰ ਸਮਰਥਨ ਮਿਲ ਰਿਹਾ ਜਿਹੜਾ ਧਰਨੇ ਦੇ ਵਿੱਚ।
ਦੇਖੋ ਜੀ, ਸਾਡੇ ਖਿਆਲ ਦੇ ਨਾਲ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਹੈ ਨਹੀਂ ਜੀ, ਕਿਉਂਕਿ ਲੋਕਾਂ ਨੂੰ ਜੀ ਰੁਜ਼ਗਾਰ ਚਾਹੀਦਾ, ਦੋ ਟਾਈਮ ਦੀ ਰੋਟੀ ਚਾਹੀਦੀ ਹੈ ਜੀ। ਜਿਹੜੀ ਲੋਕ ਅੱਜ ਤੱਕ ਇਹੀ ਸਭ ਦੀ ਮੰਗ ਸੀਗੀ ਵੀ ਆਪਾਂ ਨੂੰ ਰੁਜ਼ਗਾਰ ਚਾਹੀਦਾ ਹੈ, ਤਾਂ ਉਹ ਰੁਜ਼ਗਾਰ ਮੁਹੱਈਆ ਹੋਇਆ ਜੀ। ਜੇ ਕੋਈ ਨੌਕਰੀ ਕਰਨ ਦੇ ਲਾਇਕ ਹੈ ਬੱਚਾ, ਉਹਨੂੰ ਨੌਕਰੀਆਂ ਵੀ ਮੁਹੱਈਆ ਹੋ ਰਹੀਆਂ ਜੀ, ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ।
ਜੋ ਕਿ ਦਿਨੇਸ਼ ਚੱਢਾ ਜੀ ਨੇ ਇਹਨਾਂ ਦਾ ਉਤਰ ਨਹੀਂ ਦਿੱਤਾ ਇਹਨਾਂ ਨੂੰ ਖਰੇ ਦੇ ਵਿੱਚ, ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਜੀ। ਇਹ ਉਹਨਾਂ ਕਰਕੇ ਖਿਜੇ ਫਿਰਦੇ, ਹੁਣ ਕੁਛ ਕੁਛ ਬੋਲਦੇ ਫਿਰਦੇ, ਇਲਾਕਾ ਵਾਸੀਆਂ ਨੂੰ ਗੁੰਮਰਾਹ ਕਰਦੇ ਆ। ਇਲਾਕਾ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਇਹਨਾਂ ਦੇ ਚੱਕਰਾਂ ਵਿੱਚ ਨਾ ਜੀ ਪਾਓ। ਇਹਦਾ ਆਪਣਾ ਕੋਈ ਇੱਥੇ ਕੋਈ ਕੰਮ ਨਹੀਂ, ਕੋਈ ਗੱਡੀ ਨਹੀਂ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਰਦਾ। ਇਹ ਸਿਰਫ ਪੈਸੇ ਮਗਰ ਪਿਆ, ਮੈਂ ਸਵਾਹ ਦੀ ਪਰਚੀ ਲਾਵਾਂ ਤੇ ਪੈਸੇ ਖਾਵਾਂ।
ਮੇਰਾ ਗੁਰਚਰਨ ਸਿੰਘ ਨਾਮ ਹੈ ਜੀ।
ਹਾਂਜੀ, ਤੁਹਾਨੂੰ ਜਿਹੜੇ ਆ ਇਹ ਕੰਮ ਮਿਲਦਾ, ਇਹ ਸੁਸਾਇਟੀ ਦੇ ਥਰੂ ਮਿਲਦਾ ਜਾਂ ਕਿਸੇ ਅਹ, ਨਿੱਜੀ ਪ੍ਰਾਈਵੇਟ ਜਾਂ ਕੋਈ ਟਰਾਂਸਪੋਰਟ ਦੇ ਥਰੂ ਮਿਲਦਾ?
ਨਹੀਂ ਨਹੀਂ, ਲੋਕਲ ਸੋਸਾਇਟੀ, ਪਿੰਡਾਂ ਦੀ ਸੋਸਾਇਟੀ ਜਿਹੜੀ ਖੁੱਲੀ ਹੈ ਜੀ ਹੁਣ ਉਨੱਤੀ ਪਿੰਡਾਂ ਦੀ।
ਜੋ ਤੁਹਾਨੂੰ ਬਿਲਟੀ ਮਿਲਦੀ ਹੈ, ਉਹ ਕਿਹਦੀ ਮਿਲਦੀ ਹੈ?
ਇਹ ਸਾਡੀ ਲੋਕਲ ਸੋਸਾਇਟੀ ਹੈ ਜੀ।
ਦਿਖਾਓ ਤਾਂ।
ਆਹ ਦੇਖੋ ਜੀ।
ਇਹ ਸਾਡਾ ਸਰਟੀਫਿਕੇਟ ਹੈ ਜੀ ਲੋਕਲ ਸਟੱਡੀ ਦਾ ਰਜਿਸਟਰ। ਹਾਂਜੀ।
ਤੇ ਜਾਣੀ ਕਿ ਤੁਸੀਂ ਜਿਹੜਾ ਇੱਥੇ ਜਿਹੜਾ ਇਹਦੇ ਨਾਲ ਖੁਸ਼ ਹੋ ਜਾਂ ਨਹੀਂ?
ਹਾਂਜੀ, ਖੁਸ਼ ਹੈ ਜੀ ਪੂਰਾ ਜੀ।
ਦੇਖੋ, ਕਈ ਬੰਦੇ ਇਹ ਇਲਜ਼ਾਮ ਲਗਾਉਂਦੇ ਆ ਵੀ ਅੰਬੂਜਾ ਫੈਕਟਰੀ ਵੱਲੋਂ ਸਾਨੂੰ ਕੰਮ ਉਹ ਦਿੱਤਾ ਜਾਂਦਾ, ਜਿਹੜੀ ਗੱਡੀ ਆ ਇੱਕ ਵਾਰੀ ਭਰ ਕੇ ਉਹ ਚਾਰ ਚਾਰ ਦਿਨ ਵਾਪਸ ਨਹੀਂ ਮੁੜਦੀ। ਤੁਹਾਡਾ ਇਹਦੇ ਬਾਰੇ ਕਿਆ ਕਹਿਣਾ?
ਹਾਂਜੀ ਭਾਜੀ, ਮੇਰੀ ਗੱਡੀਆਂ ਦੋ ਚੱਲਦੀਆਂ ਸੁਸਾਇਟੀ ਵਿੱਚ, ਲੋਕਲ ਵੈਲਫੇਅਰ ਸੁਸਾਇਟੀ ਵਿੱਚ, ਔਰ ਅਸੀਂ ਹਰ ਰੋਜ਼ ਚੱਕਰ ਲਾਉਂਦੇ ਆ। ਸਾਡਾ ਜੇ ਕਿਸੇ ਬੰਦੇ ਨੂੰ ਨਹੀਂ ਵਿਸ਼ਵਾਸ ਆ, ਸਾਡੇ ਸੁਸਾਇਟੀ ਤੇ ਵਿਸ਼ਵਾਸ ਨਹੀਂ ਹੈ, ਤਾਂ ਅੰਬੂਜਾ ਫੈਕਟਰੀ ਤੋਂ ਸਾਡਾ ਗੱਡੀਆਂ ਦਾ ਰਿਕਾਰਡ ਕਢਵਾ ਸਕਦੇ ਆ ਵੀ ਸਾਡੀਆਂ ਗੱਡੀਆਂ ਕਿੰਨੇ ਚੱਕਰ ਲਾਉਂਦੀਆਂ। ਅਸੀਂ ਮਹੀਨੇ ਦੇ ਵਿੱਚ ਪੱਚੀ ਤੋਂ ਉੱਪਰੇ ਚੱਕਰ ਮਿਲੂਗੇ ਤੁਹਾਨੂੰ, ਉਹ ਤੋਂ ਥੱਲੇ ਗੱਡੀ ਦਾ ਕੋਈ ਗੱਡੀ ਐ ਜੀ ਹੋਊਗੀ ਜਿਹਦੇ ਕਿਸੇ ਗੱਡੀ ਵਾਲੇ ਮਾਲਕ ਦੇ ਡਰਾਈਵਰ ਨੂੰ ਕੋਈ ਪ੍ਰੋਬਲਮ ਆ ਗਈ ਜਾਂ ਕਿਤੇ ਬੇਸ ਤੇ ਪ੍ਰੋਬਲਮ ਆ ਗਈ, ਵੀ ਸਾਡੀਆਂ ਗੱਡੀਆਂ ਤੇ ਜਦ ਮਰਜ਼ੀ ਚੱਕਰ ਕਢਵਾ ਸਕਦੇ ਆ। ਮੇਰੀ ਗੱਡੀ ਇੱਕ ਪੱਚੀ ਉਣੰਜਾ ਜੀ, ਇੱਕ ਬੱਤੀ ਅੱਸੀ ਆ। ਸਾਡੇ ਜਦ ਮਰਜ਼ੀ ਕਿਤੋਂ ਤੋਂ ਵੀ ਰਿਕਾਰਡ ਕਢਾ ਸਕਦੇ ਆ ਵੀ ਸਾਡੀ ਗੱਡੀਆਂ ਦੇ ਚੱਕਰ ਅੰਬੂਜਾ ਸਾਨੂੰ ਸਹੀ ਤਰੀਕੇ ਨਾਲ ਕੰਮ ਦੇ ਰਹੀ ਆ। ਔਰ ਸਾਡੇ ਅੱਠਵੇਂ ਮਹੀਨੇ ਤੋਂ ਦੋ ਹਜ਼ਾਰ ਤੇਈ ਤੋਂ ਸੁਸਾਇਟੀ ਚੱਲ ਰਹੀ ਆ ਔਰ ਵਧੀਆ ਤਰੀਕੇ ਨਾਲ ਪੇਮੈਂਟ ਆ ਰਹੀ ਆ। ਜੇ ਨਹੀਂ ਵਿਸ਼ਵਾਸ ਆ, ਇਸ ਮਹੀਨੇ ਮੇਰੀ ਇੱਕ ਲੱਖ ਤੋਂ ਉੱਪਰ ਪੇਮੈਂਟ ਆਈ ਆ ਜੀ। ਮੇਰੇ ਪੱਚੀ ਚੱਕਰ ਲੱਗੇ ਤੇ ਇੱਕ ਲੱਖ ਪੇਮੈਂਟ ਆ ਚੁੱਕੀ ਆ। ਜਿਹੜੇ ਲੋਕ ਪਹਿਲਾਂ ਵੀ ਕਹਿੰਦੇ ਆ ਵੀ ਇਹ ਟਰਾਂਸਪੋਰਟ ਆ ਜੀ, ਉਹ ਸਾਡੀ ਆ ਕੇ ਟਰਾਂਸਪੋਰਟ ਜਾਂ ਸੁਸਾਇਟੀ ਚੈੱਕ ਕਰ ਲਵੇ ਤਾਂ ਜੋ ਮਰਜ਼ੀ ਸਾਨੂੰ ਕਹੇ। ਸਾਡੇ ਰੇਟ ਵੀ ਇਹ ਕਹੇ ਜਾਂਦੇ ਆ ਵੀ ਯੂਨੀਅਨ ਨਾਲੋਂ ਰੇਟ ਇਹਨਾਂ ਦੇ ਘੱਟ ਆ, ਪਰ ਸਾਡੇ ਰੇਟ ਯੂਨੀਅਨ ਨਾਲੋਂ ਵੀ ਕੁਝ ਪਰਸੈਂਟ ਜ਼ਿਆਦਾ ਹੀ ਹੋਣਗੇ, ਘੱਟ ਰੇਟ ਕੋਈ ਨਹੀਂ ਹੈ। ਸਾਡੇ ਰੇਟ ਦੀ ਲਿਸਟ ਕਿਤੇ ਵੀ ਚੈੱਕ ਕਰ ਸਕਦੇ ਆ, ਤੁਸੀਂ ਵੀ ਚੈੱਕ ਕਰੋ ਔਰ ਲੋਕ ਕੋਈ ਵੀ ਜਿਹਨੂੰ ਇਤਰਾਜ਼ ਆ ਸਾਡੇ ਤੋਂ ਸਾਡੀ ਲਿਸਟ ਚੈੱਕ ਕਰ ਸਕਦਾ ਜੀ।
ਮੇਰੇ ਨਾਲ ਜਿਹੜੇ ਟਰੱਕ ਆਪਰੇਟਰ ਸੁਸਾਇਟੀ ਰੋਪੜ ਹੈ, ਜਿਨ੍ਹਾਂ ਦਾ ਪਹਿਲਾਂ ਤੋਂ ਉੱਥੇ ਕੰਮ ਚੱਲ ਰਿਹਾ, ਉਹ ਕਹਿੰਦੇ ਸਾਡੇ ਗੱਡੀਆਂ ਦਾ ਵਧਾਤੀਆਂ, ਪਰ ਸਾਨੂੰ ਜਿਹੜਾ ਕੰਮ ਅਹ, ਫੈਕਟਰੀ ਵੱਲੋਂ ਉਹ ਦਿੱਤਾ ਜਾਂਦਾ, ਜਿਹੜੀ ਸਾਡੀ ਗੱਡੀ ਭਰ ਕੇ ਉਹ ਡੀਲਰਾਂ ਦੇ ਕੋਲ ਕਈ ਕਈ ਦਿਨ ਖੜ੍ਹਨ ਤੋਂ ਬਾਅਦ ਵਾਪਸ ਮੁੜਦੀ ਹੈ।
ਹਾਂਜੀ ਹਾਂਜੀ
ਕਿਆ ਤੁਹਾਡੇ ਨਾਲ ਵੀ ਆ ਕੁਛ ਹੁੰਦਾ?
ਨਹੀਂ ਭਾਜੀ, ਸਾਡੀ ਗੱਡੀ ਰਿਟਰਨਾ ਜਾਂਦੀ ਆ ਤੇ ਵਾਪਸ ਆਉਂਦੀ ਆ ਜੀ। ਕਈ ਵਾਰੀ ਏਦਾਂ ਪ੍ਰੋਬਲਮ ਹੁੰਦੀ ਆ, ਕਈ ਡੀਲਰ ਨੂੰ ਪ੍ਰੋਬਲਮ ਆ ਗਈ ਜਾਂ ਸਾਨੂੰ ਪ੍ਰੋਬਲਮ ਆ ਗਈ ਸਾਡੀ ਗੱਡੀ ਵਿੱਚ, ਤਾਂ ਉਸ ਬੇਸ ਤੇ ਗੱਡੀ ਥੋੜੀ ਰੁਕ ਜਾਂਦੀ ਆ। ਨਹੀਂ ਡੀਲਰ ਵੱਲੋਂ ਕੋਈ ਗੱਡੀ ਸਾਡੀ ਰੁਕਦੀ ਨਹੀਂ ਹੈ।
ਤੇ ਕਿੰਨਾ ਕੁ ਚਿਰ ਜਿਹੜੀ ਆ ਰੁਕਦੀ ਗੱਡੀ ਤੁਹਾਡੀ?
ਗੱਡੀ ਭਾਜੀ ਹੱਦ ਚੌਵੀ ਘੰਟੇ ਦਾ ਈ ਬਿੱਲ ਹੁੰਦਾ ਹੀ ਆ ਜੀ, ਤਾਂ ਡੀਲਰ ਹੱਦ ਚੌਵੀ ਘੰਟੇ ਬਾਅਦ ਡੀਲਰ ਅਸੀਂ ਈ ਬਿੱਲ ਵਧਵਾ ਕੇ ਤਾਂ ਅਗਲੇ ਦਿਨ ਗੱਡੀ ਖਾਲੀ ਹੋ ਜਾਂਦੀ ਆ ਜੀ।
ਵੈਸੇ ਅੱਜ ਤੱਕ ਦਿੱਕਤ ਆਈ ਨਹੀਂ, ਦਿੱਕਤ ਆਈ।
ਅੱਜ ਸਾਡੇ ਨਾਲ ਆਈ ਨਹੀਂ ਹੈ ਤੇ ਚਾਰ ਪੰਜ ਮਹੀਨੇ ਹੋ ਗਏ ਸਾਨੂੰ ਚੱਲਦਿਆਂ ਨੂੰ, ਸਾਡੇ ਨਾਲ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਸਾਨੂੰ।